ਦੀਪਾ ਇਹ ਅਜੂਆ ਨੰਬਰ 13 ਪਤੇ ਕਰਦੇ ਵਿੱਚ ਸਾਰੇ ਮੁਲਾਵਾਸੀਆਂ ਮਿਲੋ ਇੱਕ ਮੀਟਿੰਗ ਕੀਤੀ ਗਈ ਜਿਸ ਵਿੱਚ ਪ੍ਰਵਾਸੀਆਂ ਦੇ ਗਿਆਨ ਇੱਕ ਪਤੇ ਪਾਏ ਗਏ ਹਨ ਉਹਨਾਂ ਮੱਤਿਆਂ ਦੇ ਵਿੱਚ ਸਭ ਤੋਂ ਪਹਿਲਾਂ ਮਤਾ ਇਹ ਹੈ ਕਿ ਬਾਕੀ ਸਟੇਟਾਂ ਦੇ ਵਾਂਗ ਇੱਥੇ ਵੀ ਬਾਟਰ ਵਾਲਾ ਸੀ ਜੰਨਾ ਆਪਣੀ ਜ਼ਮੀਨ ਦੇ ਨੱਕ ਰੋਗ ਲਗਾਈ ਜਾਵੇ ਦੂਸਰਾ ਜਿਹੜਾ ਵੀ ਪ੍ਰਵਾਸੀ ਸਾਡੇ ਮੱਲੇ ਵਿੱਚ ਇੱਥੇ ਰਹਿਣ ਆਉਂਦਾ ਹੈ ਉਹਦੀ ਪੀਸੀਸੀ ਲਾਜ਼ਮੀ ਕਰਾਈ ਜਾਵੇ ਦੂਸਰਾ 30 ਨੰਬਰ ਤੇ ਆਉਂਦਾ ਹੈ ਕਿ ਕੋਈ ਵੀ ਮਾਸਿ ਉਕਰਾਇਦੇ ਰੱਖਦਾ ਹੈ ਤੋਂ ਪਹਿਲਾਂ ਐਗਰੀਮੈਂਟ ਤਿਆਰ ਕੀਤਾ ਜਾਏ ਕਿਰਾਏ ਦੀ ਪੂਰੀ ਹੀ ਬਣਾ ਕੇ ਉਹਦੀ ਇੱਕ ਕਾਪੀ ਐਮਸੀਬੂ ਕੀਤੀ ਜਾਵੇ ਤੇ ਇੱਕ ਆਪਣੇ ਕੋਲ ਰੱਖੀ ਜਾਵੇ ਸਾਰਿਆਂ ਦੇ ਉਹਦੇ ਵਿੱਚ ਨਾਮ ਪਤੇ ਹੋਣੇ ਚਾਹੀਦੇ ਇਸ ਵਿੱਚ ਸਾਰੇ ਮਹੱਲਾ ਵਾਸੀਆਂ ਦੇ ਸਾਈਨ ਕੀਤੇ ਗਏ ਹਨ ਅਤੇ ਮਤਾਜੂਦ ਪਾਸ ਕੀਤਾ ਗਿਆ ਹੈ ਸਾਰੇ ਮਹੱਲਾ ਵਾਸੀਆਂ ਦਾ ਇਹ ਮਤਾ ਪਾਸ ਕਰਨ ਤੇ ਮੈਂ ਧੰਨਵਾਦ ਕਰਦੀ ਹਾਂ ਉਹ ਜਥੇਦਵਿੰਦਿਆ ਨਾਲ ਧਿਆਨ ਦੇਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਇਹਨਾਂ ਨੇ ਇੱਥੇ ਆ ਕੇ ਸਾਡਾ ਸਾਥ ਮੈਂ ਬਾਈਕੋ ਜੀ ਕਰਦਾ ਸਾਰਾ ਬਾਈਕੋ ਵਾਧੂ ਜੀ ਦਾ ਕਲਸ਼ਾ ਵਾਹਿਗੁਰੂ ਜੀ ਦੀ ਫਤਿਹ ਅੱਜ ਹੁਸ਼ਿਆਰਪੁਰ ਦੇ ਬਾੜ ਨੰਬਰ 13 ਦੇ ਵਿੱਚ ਨਿਊ ਫਤਿਹਗੜ ਐਮ ਸੀ ਮੈਡਮ ਜਤਿੰਦਰਪੁਰ ਦੀ ਅਗਵਾਈ ਵਿੱਚ ਸਮੂਹ ਮhalla ਨਿਵਾਸੀਆਂ ਦੀ ਸਰਬਸੰਮਤੀ ਦੇ ਨਾਲ ਪ੍ਰਵਾਸੀਆਂ ਦੇ ਵਿਰੁੱਧ ਮਤੇ ਪਾਏ ਗਏ ਹਨ ਕਿਉਂਕਿ ਪਿਛਲੇ ਦਿਨੀ ਇੱਕ ਮਾਸੂਮ ਬੱਚੇ ਹਰਵੀਰ ਦੇ ਨਾਲ ਜਿਹੜਾ ਦਰਨਾਕ ਜਿਹੜਾ ਇਨਸੀਡੈਂਟ ਹੋਇਆ ਉਸ ਤੋਂ ਬਾਅਦ ਪੂਰੇ ਪੰਜਾਬ ਵਿੱਚ ਇੱਕ ਲਹਿਰ ਚੱਲੀ ਉਸ ਦੇ ਤਹਿਤ ਹੀ ਅੱਜ ਬਾੜ ਨੰਬਰ 13 ਦੇ ਵਿੱਚ ਸਮੂਹ ਮੱਲਾ ਨਿਵਾਸੀਆਂ ਦੀ ਇੱਕ ਮੀਟਿੰਗ ਰੱਖੀ ਗਈ ਤੇ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਇਹ ਮਤੇ ਪਾਸ ਕੀਤੇ ਗਏ ਕਿ ਅਰुणाਚਲ ਪ੍ਰਦੇਸ਼ ਸਿੱਕੇ ਰਾਜਸਥਾਨ ਮਹਾਲਿਆ ਮਿਜ਼ੋਰਮ ਨਾਗਾਲੈਂਡ ਤੇ ਹੋਰ ਜਿਹੜੀਆਂ ਸਟੇਟਾਂ ਜਿੱਥੇ ਪ੍ਰਵਾਸੀਆਂ ਦੇ ਬਹੁਤ ਸੱਤ ਕਾਨੂੰਨ ਬਣਾਏ ਗਏ ਹਨ ਉਨਾ ਦੀ ਤਰਜ਼ ਦੇ ਉੱਤੇ ਪੰਜਾਬ ਵਿੱਚ ਵੀ ਇੱਕ ਇਹੋ ਜਿਹਾ ਕਾਨੂੰਨ ਸਖਤ ਬਣਾਉਣਾ ਚਾਹੀਦਾ ਹੈ ਕਿ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਆ ਪੰਜਾਬ ਦੇ ਵਿੱਚ ਜ਼ਮੀਨ ਨਾ ਖਰੀਦ ਸਕਣ ਪ੍ਰਵਾਸੀ ਜਿਹੜੇ ਆ ਇੱਥੇ ਆਧਾਰ ਕਾੜਨ ਦਾ ਉਹਨਾਂ ਦੇ ਬਣਨ ਨਾ ਹੀ ਉਹਨਾਂ ਦੇ ਵੋਟਰ ਕਾਰਡ ਬਣਨ ਅਤੇ ਜਿਹੜੇ ਪ੍ਰਵਾਸੀ ਇੱਥੇ ਨਾਜਾਇਜ਼ ਕਬਜ਼ਿਆਂ ਰਾਹੀਂ ਗਰੇੜੀਆਂ ਲਾ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਕਬਜ਼ੇ ਰਾਹੀਂ ਇੱਥੇ ਬੈਠੇ ਆ ਉਹ ਤੁਰੰਤ ਹਟਾਏ ਜਾਣ ਸੋ ਅੱਜ ਦੀ ਜਿਹੜੀ ਮੀਟਿੰਗ ਆ ਸਾਰੇ ਮੁਹੱਲਾ ਵਾਸੀਆਂ ਨੇ ਇਹਦੇ ਵਿੱਚ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਵੀ ਇਹ ਬੇਨਤੀ ਕਰਦੇ ਆ ਕਿ ਜਿੱਥੇ-ਜਿੱਥੇ ਵੀ ਕੋਈ ਮੁਹੱਲਿਆਂ ਦੇ ਐਮਸੀ ਆ ਪਿੰਡਾਂ ਦੇ ਪੰਚ ਸਰਪੰਚਵਾ ਆਪਣੀ ਜ਼ਿੰਮੇਵਾਰੀ ਸਮੇਂ ਤੇ ਹੋਏ ਏਸ਼ੇ ਤਰ੍ਹਾਂ ਹਰ ਮੁਹੱਲੇ ਵਿੱਚ ਹਰ ਪਿੰਡ ਵਿੱਚ ਇੱਕ ਮਤੇ ਪਾਇਆ ਜਾਣ ਤਾਂ ਜੋ ਪੰਜਾਬ ਸਰਕਾਰ ਨੂੰ ਅਸੀਂ ਇਹ ਸਖਤ ਕਾਨੂੰਨ ਬਣਾਉਣ ਦੇ ਲਈ ਅਸੀਂ ਜਿਹੜਾ ਲਾਂਬਾ ਦਾ ਪਵੰਦ ਦਰਸ਼ਕੀਏ ਵਾਇਬੁਰਜੀ ਦਾ ਕਾਲਸਾ ਵਾਇਬੁਰਜੀ ਦਾ